ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਬਰਨਾਲਾ ਸ਼ਹਿਰ ਸੇਖੇ ਨੂੰ ਰੋਡ ਜਾਂਦਾ ਜੱਗੀ ਫਾਰਮ, ਠੀਕ ਹੈ, ਡੇਅਰੀ ਫਾਰਮ ਬਾਈ ਦਾ। ਇਹਦੇ ਕੋਲ ਬਾਈ ਕੋਲ ਗਾਈਆਂ ਹਰ ਵਕਤ ਹਾਜ਼ਰੀ ਹੁੰਦੀਆਂ ਨੇ, ਮੱਝਾਂ ਵੀ ਆ ਤੇ ਗਾਈਆਂ ਵੀ ਆ। ਵੱਧ ਜਾਣਕਾਰੀ ਆਪਾਂ ਲੈਂਦੇ ਆ ਬਾਈ ਤੋਂ। ਬਾਕੀ ਭਰਾ ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਉਹਨੂੰ ਫੋਲੋ ਕਰ ਤੇ ਸ਼ੇਅਰ ਕਰਿਆ ਕਰੋ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਠੀਕ ਹੈ ਜੀ।
ਬਰਨਾਲਾ ਸ਼ਹਿਰ ਹੈ ਜੀ ਆਪਣਾ ਖਾਸ।
ਹਾਂਜੀ।
ਜਿਹੜਾ ਲੁਧਿਆਣਾ ਰੋਡ ਆ, ਉਹ ਤੋਂ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਨੌਰਾ ਹੈ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਹਾਂਜੀ, ਇਹਨੂੰ ਸੂਈ ਨੂੰ ਬਾਈ ਜੀ ਹੋ ਗਏ 7 ਤੋਂ 8 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੌਲੀ ਹੋਣੇ ਦੇ ਥੱਲੇ ਐਂ ਮੰਨੋ ਵੀ ਹੁਣ ਦੁੱਧ ਤੇ ਆਉਣ ਲੱਗੀ, ਇਹ ਤੋਂ ਪਹਿਲਾਂ ਬੌਲੀ ਸੀਗੀ।
ਠੀਕ ਹੈ ਜੀ।
ਹੁਣ 12-13 ਕਿਲੋ ਇਹ ਥੱਲੇ ਤਿਆਰ ਹੋ ਜਾਵਾਂ।
ਠੀਕ ਹੈ ਜੀ।
ਬੱਚਾ ਮੰਗ ਰਿਹਾ ਜੀ ਇਹਦੇ, ਦੋ ਦੰਦ ਆ ਬੱਚੀ ਇਹ ਮੂੰਹ।
ਠੀਕ ਹੈ ਜੀ।
ਥਣ ਲੇਵੇ ਦੀ ਪੂਰੀ ਸਾਫ ਆ, ਤੋਰੇ ਤਾਰੇ ਦੀ ਬਹੁਤ ਸੋਹਣੀ ਆ।
ਠੀਕ ਹੈ ਜੀ।
ਕਿਉਂਕਿ ਆਪਾਂ ਮਾਲ ਖੜਾ ਹੀ ਦਿਖਾ ਦਿਆਂਗੇ, ਇੱਕ ਦੋ ਡੰਗਰ ਤੋਰ ਕੇ ਦਿਖਾ ਦਿਆਂਗੇ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ।
ਹਾਂਜੀ ਹਾਂਜੀ।
ਫਿਰ ਵੀਰ ਮਤਲਬ ਇੰਨੀ ਲੰਮੀ ਵੀਡੀਓ ਦੇਖਦੇ ਨਹੀਂ।
ਠੀਕ ਹੈ ਜੀ। ਬਾਈ ਰੇਟ ਦੱਸ ਦਿਓ ਉਹਦਾ।
ਇਹਦਾ ਰੇਟ ਆ ਜਿਹੜਾ ਬਾਈ, ਇੱਕ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਆਪਾਂ ਮੁੱਲ ਕਰਾਂਗੇ ਉਹ ਬਸ 5-400 ਰੁਪਏ ਦੀ ਛੋੜ ਦੇ ਹੀ ਹੋਣਗੇ, 1000 ਦੇ।
ਹਾਂਜੀ। ਠੀਕ ਹੈ ਜੀ।
ਹਾਂ ਭਾਈ ਬਣ ਕੇ ਕੋਈ ਮਤਲਬ 5-4 ਹਜ਼ਾਰ ਘੱਟ ਨਾ ਖੇਚਲਾ ਕਰੇ।
ਠੀਕ ਹੈ, ਫੋਨ ਨਾ ਲਾਵੇ।
ਹਾਂ।
ਠੀਕ ਹੈ ਜੀ।
ਜਿਹੜਾ ਇਹਦਾ ਮੁੱਲ ਆ ਜੀ ਉਹ ਹੈਗਾ 38,000 ਰੁਪਿਆ।
ਠੀਕ ਹੈ ਜੀ।
1000 ਰੁਪਿਆ ਜੋ ਛੋੜ ਕਰ ਦਾਂਗੇ, 37,000 ਦੀ ਬੱਚੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਨੇ ਜਮਾ ਰੇਟ ਜਾਇਜ਼ ਦੱਸਿਆ, ਬਿਲਕੁਲ ਹੀ ਖਿੱਚਵਾਂ। ਹਾਂਜੀ ਬਾਈ ਜੀ, ਦੂਜੀ ਦਾ ਦੱਸੋ ਜੀ।
ਇਹ ਸਾਹੀਵਾਲ ਆ ਜੀ, ਚਾਹੇ ਇਹਨੂੰ ਜਰਸੀ ਕਹਿ ਲਓ ਚਾਹੇ ਸਾਹੀਵਾਲ ਕਹਿ ਲਓ।
ਹਾਂਜੀ।
ਦੋਨੇ ਕਿਸਮਾਂ ਦੀ ਗਾਂ ਗੀ।
ਹਾਂਜੀ।
ਐ ਮੰਨੋ ਵੀ ਅੱਜ ਦੇ ਸਮੇਂ ਦੀ ਜੇ ਆਪਾਂ 90-95 ਹਜ਼ਾਰ ਦੀ ਮੱਝ ਲੈਨੇ ਆ, ਉਹਦਾ ਮੁਕਾਬਲਾ ਕਰੂਗੀ।
ਠੀਕ ਹੈ ਜੀ। ਹਾਂਜੀ।
ਫੈਟ ਵਗੈਰਾ ਦੀ ਬਹੁਤ ਚੰਗੀ ਹੈ।
ਠੀਕ ਹੈ ਜੀ।
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ, 12-14 ਕਿਲੋ ਬੋਲੀ ਇਹਦੇ ਥੱਲੇ ਤਿਆਰ ਆ।
ਠੀਕ ਹੈ ਜੀ।
ਇਹ ਆਪਾਂ ਜਿੰਨਾ ਦੁੱਧ ਕਹਿਣ ਨੂੰ ਤਾਂ ਵਪਾਰੀ ਦੇ ਮੂੰਹ ਦੇ ਵਿੱਚ ਹੁੰਦਾ ਦੁੱਧ ਬਾਈ, ਕਹਿਣ ਨੂੰ ਮੈਂ 18-18 ਕਿਲੋ ਵੀ ਕਹਿ ਸਕਦਾ ਇਹਨਾਂ ਦਾ।
ਠੀਕ ਹੈ ਜੀ।
ਪਰ ਜਿਹੜਾ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ, ਮੈਂ ਉਸ ਦੁੱਧ ਦੀ ਗੱਲ ਕਰਦਾ।
ਠੀਕ ਹੈ ਜੀ।
ਕਈ ਵੀਰਾਂ ਐ ਨਾ ਸਮਝਣ ਵੀ 12-14 ਕਿਲੋ ਕਹਿੰਦਾ, ਵੀ ਆਮ ਲੋਕ 20-20 ਕਿਲੋ 18-18 ਕਿਲੋ ਝੂਠ ਬੋਲਦੇ ਆ, ਹੁੰਦਾ ਉਹਨਾਂ ਥੱਲੇ ਵੀ ਇਹੀ ਆ।
ਠੀਕ ਹੈ ਜੀ।
ਆਪਾਂ ਸੱਚਾਈ ਤੇ ਹੀ ਚੱਲਣਾ।
ਠੀਕ ਹੈ, ਰੇਟ ਭਰਾ ਦਾ?
ਜਿਹੜਾ ਇਹਦਾ ਰੇਟ ਆ ਬਾਈ ਜੀ, 35,000 ਦੀ ਬੱਚੀ ਦੇ ਦਾਂਗੇ।
ਠੀਕ ਹੈ ਜੀ। ਲਓ ਭਰਾ, 35,000 ਦੀ ਬੱਸੀ ਦੇ ਦਿੰਦੀ ਹੈ। ਠੀਕ ਹੈ ਜੀ। ਇਹਨਾਂ ਦੇ ਜਾਨਵਰ?
ਬੱਚੇ ਆ ਬੈਠੇ ਬਾਈ ਜੀ, ਸਾਰੀਆਂ ਦੇ ਮਗਰੋਂ ਐ ਨਿਗਾਹ ਮਰਵਾ ਦੇਂਗੇ ਸਾਰਿਆਂ ਤੇ।
ਠੀਕ ਹੈ ਜੀ, ਠੀਕ ਹੈ ਜੀ।
ਬੱਚੇ ਤਾਜ਼ੇ ਹੋਣਗੇ ਸਾਰੀਆਂ ਦੇ, ਕੋਈ 2-2 4-4 ਦਿਨਾਂ ਦੀਆਂ ਸੂਈਆਂ ਹੋਈਆਂ ਨੇ।
ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ। ਹਾਂਜੀ ਬਾਈ, ਤੀਜੀ ਦਾ ਦੱਸੋ ਜੀ।
ਇਹਨੂੰ ਸੂਈ ਨੂੰ ਬਾਈ ਜੀ 5-6 ਦਿਨ ਹੋ ਗਏ।
ਹਾਂਜੀ।
14-15 ਕਿਲੋ ਬੋਲੀ ਇਹਦੇ ਥੱਲੇ ਹਾਜ਼ਰ ਹੈ ਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਨਾਭਾ ਨਸਲ ਚ ਪੈਂਦੀ ਹੈਗੀ, ਸੀਲ ਠੰਡੀ ਹੈ, ਨੇਣੇ ਨੂਣੇ ਦੀ ਹਰ ਇੱਕ ਚੀਜ਼ ਦੀ ਪੂਰੀ ਸਾਫ ਗਾਂਗੀ।
ਅੱਛਾ ਜੀ।
ਮਤਲਬ ਕਿਸੇ ਪਾਸਿਓਂ ਵੀ ਹੱਥ ਧਰਾ ਵੈੜ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ।
ਫੈਟ ਵਗੈਰਾ ਵੀ ਚੰਗੀ ਆਊਗੀ ਕਿਉਂਕਿ ਜਰਸੀ ਦੇ ਨਾਲ ਕ੍ਰਾਸ ਆ ਗਈ ਇਹ।
ਕੀ ਰੇਟ ਆ ਵੀਰੇ ਇਹਦਾ?
ਇਹਦਾ ਮੁੱਲ ਹੈਗਾ ਬਾਈ ਜੀ 52,000 ਰੁਪਏ।
52,000।
ਹਾਂਜੀ। ਦੁੱਧ ਐ ਮੰਨੋ ਵੀ 20 ਕਿਲੋ ਵੀ ਪਾ ਸਕਦੀ ਹੈ ਬੱਚੀ, ਨਹੀਂ 18 ਕਿਲੋ ਦੁੱਧ ਖੁੱਲਾ ਕੱਢ ਦੂਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੂਈ ਵੀ ਨੇ ਵੀਰੇ?
ਹਾਂ ਬਾਈ ਜੀ, ਸੂਈ ਵੀ ਹੈ ਇਹ, ਦੁੱਧ 13-14 ਕਿਲੋ ਥੱਲੇ ਹਾਜ਼ਰ ਹੈਗਾ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਐ ਮੰਨੋ ਵੀ 18-19 ਕਿਲੋ ਵੀ ਕੱਢ ਸਕਦੀ ਹੈ ਵੈੜ।
ਠੀਕ ਹੈ ਜੀ। ਹਾਂਜੀ, 4 ਨੰਬਰ ਦਾ ਦੱਸੋ ਜੀ।
ਹਾਂ ਬਾਈ ਜੀ, ਦੋ ਦੰਦ ਵੱਛੀ ਹੈਗੀ ਮੂੰਹੋਂ।
ਹਾਂਜੀ।
ਕੱਲ ਸਵੇਰ ਦੀ ਸੂਈ ਆ, ਵੱਛਾ ਮਗਰ ਆ।
ਠੀਕ ਹੈ ਜੀ।
ਬੌਹਲੀ ਹੋਊਗੀ ਹੁਣ 11-12 ਕਿਲੋ ਇਹ ਥੱਲੇ।
ਹਾਂਜੀ।
ਪਿਓਰ ਦੋ ਦੰਦ ਆ, ਜਿਹੜੀ ਆਪਾਂ ਦੋ ਦੰਦ ਕਵਾਂਗੇ ਉਹ ਦੋ ਦੰਦ ਹੋਊਗੀ।
ਹਾਂਜੀ।
ਜਿਹੜੀ ਚਾਰ ਕਵਾਂਗੇ ਉਹ ਚਾਰ ਹੋਊਗੀ।
ਠੀਕ ਹੈ ਜੀ।
ਇਹ ਥੋੜੀ ਜਿਹੀ ਆ ਕੇ ਨਾ ਕੱਲ ਛਲਕ ਕੇ ਵੱਛੀ ਸੂ ਪਈ, ਅਜੇ 2-4 ਦਿਨ ਇਹਦੇ ਰਹਿੰਦੇ ਸੀ।
ਠੀਕ ਹੈ, ਰੇਟ ਭਰਾ ਦਾ?
ਇਹ 55,000 ਦੀ ਦੇ ਦਿਆਂਗੇ ਬਾਈ ਜੀ।
ਮਗਰ ਬੱਸਾ?
ਹਾਂਜੀ, ਵੱਛਾ ਜੀ।
ਮਗਰ ਬੱਸਾ ਭਰਾ, ਨੋਟ ਕਰੀ ਚਲੋ। 4 ਨੰਬਰ ਸੀ ਜਾਂ 5 ਨੰਬਰ ਆ ਜੀ? ਹਾਂਜੀ, 5 ਨੰਬਰ ਵਹਿੜੀ ਦਾ ਦੱਸੋ ਜੀ।
ਇਹ ਵੀ ਦੋ ਦੰਦ ਆ ਜੀ, ਇੱਕ ਹਫ਼ਤਾ ਬਾਕੀ ਆ, ਦੁੱਧ 20 ਕਿਲੋ ਤੋਂ ਬਾਹਰ ਕੱਢ ਦੂਗੀ।
ਹਾਂਜੀ।
ਫੇਸ ਫੂਸ ਦਿਖਾ ਦਿਓ, ਬਹੁਤ ਸੋਹਣੀ ਵੱਛੀ। ਦੋ ਦੰਦ ਆ ਜੀ ਮੂੰਹੋਂ।
ਹਾਂਜੀ।
ਬਰੀਡ ਦੀ ਵੀ ਬਹੁਤ ਚੰਗੀ ਆ, ਸੀਮਨ ਵੀ ਇਹਦੇ ਬਹੁਤ ਚੰਗਾ ਲੱਗਿਆ ਹੋਇਆ ਹੈਗਾ।
ਹਾਂਜੀ।
ਦੁੱਧ 20 ਕਿਲੋ ਤੋਂ ਬਾਹਰ ਕੱਢ ਦੂਗੀ ਖੁੱਲ੍ਹਾ ਆਰਾਮਦਾਰੀ ਦਾ।
ਹਾਂਜੀ ਹਾਂਜੀ।
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ।
ਰੇਟ ਬਾਈ ਜੀ?
ਇਹਦਾ ਰੇਟ ਹੈਗਾ ਬਾਈ ਜੀ 65,000 ਰੁਪਏ।
ਲਓ ਭਰਾ, ਰੇਟ ਬਾਈ ਜੀ ਨੇ 65,000 ਰੁਪਏ ਮੰਗਿਆ, ਜਮਾ ਜਾਇਜ਼ ਆ। ਤੇ ਵੱਛੀ ਸੋਹਣੀ ਹੈ, ਕੰਨ ਫੇਸ ਕੁਆਲਿਟੀ ਠੀਕ ਹੈ, ਚੈੱਕ ਕਰ ਸਕਦੇ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਾਈ, ਬੋਦੀ ਬਾਦੀ ਬਹੁਤ ਟੌਪ ਆ ਵੱਛੀ ਦੇ।
ਹਾਂਜੀ, ਲੈ ਬਾਈ ਦੱਸੀ ਜਾਂਦਾ ਜੀ।
ਬਰੀਕ ਕੰਨ ਲੱਗਿਆ ਹੋਇਆ।
ਹਾਂਜੀ ਹਾਂਜੀ। ਲਓ ਭਰਾ, ਠੀਕ ਹੈ ਜੀ। ਇਹਦਾ ਰੇਟ ਵੀ ਦੱਸਤਾ ਬਾਈ ਨੇ। ਹਾਂਜੀ, 6 ਨੰਬਰ ਦੱਸੋ ਜੀ ਹੁਣ।
ਇਧਰ ਆ ਪੁੱਤ। ਫਾਰਮ ਚੋਂ ਆਈ ਆ ਜੀ ਆਪਣੇ ਕੋਲੇ, ਅੱਜ ਹੀ ਆਈ ਆ ਵੈੜ।
ਠੀਕ ਹੈ ਜੀ।
ਮਾਲਕ ਨੇ 28 ਕਿਲੋ ਦੁੱਧ ਦੱਸਿਆ ਹੈਗਾ।
ਹਾਂਜੀ।
ਵੀ ਚੋਇਆ ਹੈਗਾ।
ਠੀਕ ਹੈ ਜੀ।
ਦੁੱਧ ਹੈਗਾ ਕੇਰ ਦਾ, ਆਪਾਂ ਕਿਸੇ ਦੀ ਵੀ ਗਾਰੰਟੀ ਨਹੀਂ ਦਿੰਦੇ ਦੁੱਧ ਦੀ ਬਾਈ ਜੀ।
ਠੀਕ ਹੈ ਜੀ।
ਕਿਉਂਕਿ ਆਪਣੇ ਕੋਲੋਂ ਹਰ ਇੱਕ ਬੰਦਾ ਤਸੱਲੀ ਕਰਕੇ ਲਿਜਾਵੇ।
ਹਾਂਜੀ।
ਦੁੱਧ ਹੁੰਦਾ ਆਪਦੀ ਸੇਵਾ ਦਾ ਜਾ ਕੇ ਕੇਰ ਦਾ।
ਠੀਕ ਹੈ ਜੀ।
ਜਿਹੜਾ ਇਹਦੇ ਲੇਵੇ ਦੀ ਅੱਜ ਬਣਤਰ ਆ ਗਈ, ਉਸ ਹਿਸਾਬ ਦੇ ਨਾਲ 24-25 ਕਿਲੋ ਦੁੱਧ ਕੱਢ ਦੂਗੀ ਵੈੜ।
ਹਾਂਜੀ। ਠੀਕ ਹੈ ਜੀ।
ਜਰਸੀ ਆ ਪੰਜਾਬ ਵਾਲੀ।
ਠੀਕ ਹੈ ਜੀ। ਤੇ ਰੇਟ?
ਰੇਟ 65,000 ਰੁਪਏ ਜੀ।
ਠੀਕ ਹੈ ਜੀ। ਕਿੰਨਾ ਟਾਈਮ ਪਿਆ ਜੀ ਇਹਦਾ?
ਇਹਦਾ ਇੱਕ ਹਫ਼ਤਾ ਪਿਆ ਬਾਈ ਜੀ ਅਜੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।
ਠੰਡੀ ਠੁੰਡੀ ਬਹੁਤ ਜ਼ਿਆਦਾ ਆ ਵੱਛੀ, ਮਸ਼ੀਨ ਵੀ ਲਵਾਉਂਦੀ ਆ, ਹੱਥੀਂ ਵੀ ਚੋ ਸਕਦੇ ਹੋ।
ਠੀਕ ਹੈ ਜੀ।
ਨੂੰ ਜ਼ਿਆਦਾ ਬੈਨੀਫਿਟ ਆ, ਕਿਉਂਕਿ ਵੱਛੀ ਮਸ਼ੀਨ ਤੋਂ ਹੀ ਆਈ ਆ ਫਾਰਮ 'ਚ।
ਠੀਕ ਹੈ ਜੀ, ਠੀਕ। ਦੇਖ ਸਕਦੇ ਹੋ, ਬਹੁਤ ਵਧੀਆ ਨਸਲ ਆ ਤੇ ਠੰਡੀ ਸੀਲ, ਲੇਵਾ ਦੇਖ ਰਹੇ ਹੋ ਤੁਸੀਂ। ਠੀਕ ਹੈ ਜੀ। ਹਾਂਜੀ, ਹੁਣ ਸੁਣੋ।
ਐਰ ਸ਼ਹਿਰ ਚ ਪੈਂਦੀ ਆ ਬਾਈ ਜੀ, ਲਾਲ ਡੱਬੀ ਵੱਛੀ ਹੈਗੀ।
ਹਾਂਜੀ।
ਦੂਜਾ ਸੂਆ ਗੀ, 20 ਕਿਲੋ ਦੁੱਧ ਦਿੱਤਾ ਹੋਇਆ ਪਹਿਲਣ ਦਾ।
ਠੀਕ ਹੈ ਜੀ।
ਥਣ ਲੇਵੇ ਦੀ ਕੁਆਲਿਟੀ ਦੀ ਪੂਰੀ ਟੌਪ ਆ, 10 ਦਿਨ ਬਾਕੀ ਨੇ।
10 ਦਿਨ ਬਾਕੀ ਨੇ।
ਹਾਂਜੀ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹਦਾ 65,000 ਰੁਪਏ।
ਲਓ ਭਰਾ, ਰੇਟ।
ਇਹ ਆਪਣੇ ਲੈਣ ਦੇਣ ਵਾਲੇ ਮੁੱਲ ਨੇ ਜੀ, ਆਪਾਂ ਊਂ ਹਨਾ ਜੇ ਮੁੱਲ ਕਰਨ ਤੇ ਇਹਨਾਂ ਦੇ 75, 80 80 ਕਰ ਦਈਏ।
ਠੀਕ ਹੈ ਜੀ। ਹਾਂਜੀ, ਇਹਦਾ ਦੱਸੋ ਜੀ ਅਗਲੀ ਦਾ।
ਇਹ ਵੀ ਦੂਜਾ ਸੂਆ ਬਾਈ ਜੀ, ਦੰਦਾਂ ਦੀ ਪੂਰੀ ਆ ਇਹ। ਉਹ ਚੌਗੀ ਸੀ ਜਿਹੜੀ ਇਸ ਤੋਂ ਬਾਅਦ ਪਹਿਲਾਂ ਦਿਖਾਈ ਸੀ।
ਹਾਂਜੀ।
ਇਹ ਦੰਦਾਂ ਦੀ ਪੂਰੀ ਹੈਗੀ।
ਹਾਂਜੀ।
20 ਕਿਲੋ ਦੁੱਧ ਇਹਦਾ ਦਿੱਤਾ ਹਾ, ਲੇਵੇ ਦੇ ਨਾੜਾਂ ਨੂੜਾਂ ਦਿਖਾ ਦਿਓ।
ਹਾਂਜੀ।
ਜਿਹੜੀ ਦਾ ਦੁੱਧ ਜਿੰਨਾ ਦਿੱਤਾ ਆਪਾਂ ਓਨਾ ਹੀ ਕਹਾਂਗੇ, ਇਹ ਨਹੀਂ ਹੈਗਾ ਵੀ ਊਂ ਕਹਿ ਦਿਆਂਗੇ।
ਠੀਕ ਹੈ ਜੀ।
ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ, ਕਾਗਜ਼ੀ ਥਣ ਲੱਗਿਆ, ਪੂਰੀ ਟੌਪ ਦੀ ਵੱਛੀ ਆ।
ਠੀਕ ਹੈ ਜੀ। ਇਹਦਾ ਰੇਟ?
ਇਹ 62,000 ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਕਿੰਨੇ ਦਿਨ ਪਏ ਜੀ ਬਾਕੀ ਦੇ?
ਉਦੋਂ ਜਿਹੜੀਆਂ ਆਪਾਂ ਚਾਰ ਵਹਿੜਾਂ ਦਿਖਾਈਆਂ ਨੇ ਬਾਈ ਜੀ, ਉਹ ਸੂਈਆਂ ਵੀ ਨੇ। ਉਸ ਤੋਂ ਬਾਅਦ ਦੇ ਵਿੱਚ ਸਾਰੀਆਂ ਪੰਜਵਾਂ, ਛੇਵਾਂ, ਸੱਤਵਾਂ ਤੇ ਅੱਠਵਾਂ ਨੰਬਰ ਗੱਭਣਾਂ ਨੇ ਬਾਈ ਜੀ ਸਾਰੀਆਂ।
ਠੀਕ ਹੈ ਜੀ। ਗੱਭਣਾਂ, ਠੀਕ ਹੈ ਜੀ। 8 ਤੋਂ 10 ਦਿਨ ਲਊਗੀ?
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਮੱਝ ਦਾ ਦੱਸੋ ਜੀ ਜਾਣਕਾਰੀ।
ਮੱਝ ਬਾਈ ਜੀ ਤੀਜਾ ਸੂਆ ਸੂਗੀ ਹੁਣ।
ਹਾਂਜੀ।
5-7 ਦਿਨ ਹਜੇ ਇਹਦੇ ਪਏ ਨੇ, ਹਫਤਾ ਵੀ ਲੈ ਸਕਦੀ ਆ।
ਠੀਕ ਹੈ ਜੀ।
ਦੁੱਧ 14 ਕਿਲੋ ਮੱਝ ਦਾ ਦਿੱਤਾ ਹੋਇਆ।
ਹਾਂਜੀ।
ਥਣ ਲੇਵੇ ਦੀ ਕੁਆਲਿਟੀ ਦਿਖਾ ਦਿਓ, ਪੂਰੀ ਟੌਪ ਕਲਾਸ ਆ ਗਈ।
ਹਾਂਜੀ।
ਲੇਵਾ ਲੂਵਾ ਬਹੁਤ ਸੋਹਣਾ ਬਣਾਊਗੀ।
ਠੀਕ ਹੈ ਜੀ।
ਮੁੱਲ ਹੈਗਾ ਇਹਦਾ ਬਾਈ ਜੀ 92,000 ਰੁਪਈਆ।
ਠੀਕ ਹੈ ਜੀ।
ਦੁੱਧ ਐ ਮੰਨੋ ਵੀ ਜਿਸ ਹਿਸਾਬ ਨਾਲ ਮਹਿੰ ਦੀ ਬਣਤਰ ਆ, 16 ਕਿਲੋ ਦੁੱਧ ਪਾ ਦੂਗੀ ਖੁੱਲਾ।
ਠੀਕ ਹੈ ਜੀ।
ਨਹੀਂ, 14 ਕਿਲੋ ਦਾ ਦਿੱਤਾ ਹੋਇਆ, 14 ਤੋਂ ਕਿਤੇ ਜਾਂਦੀ ਹੀ ਨਹੀਂ ਹੈਗੀ।
ਠੀਕ ਹੈ ਜੀ। ਰੇਟ 92,000?
ਰੇਟ 92,000 ਰੁਪਈਆ ਜੀ।
ਹਾਂਜੀ, ਅਗਲੀ ਦਾ ਦੱਸੋ ਜੀ ਇਹਦਾ।
ਮਤਲਬ 10 ਕਿਲੋ ਦੁੱਧ ਦੱਸਿਆ ਮਾਲਕ ਨੇ ਵੀ ਪਹਿਲਾਂ ਦਾ ਚੋਇਆ ਸੀ।
ਹਾਂਜੀ ਹਾਂਜੀ।
10 ਕਿਲੋ ਤਾਂ ਆਮ ਹੀ ਮਈਆਂ ਦੇ ਦਿੰਦੀਆਂ ਬਈ ਹਰ ਪੁੱਤ।
ਅੱਛਾ, ਹਾਂਜੀ, ਦੱਸੋ।
ਦੂਜਾ ਸੂਆ ਝੋਟੀ ਸੂੰਦੀ ਹੈ ਬਾਈ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ ਗਈ।
ਠੀਕ ਹੈ ਜੀ।
ਹਾਂ।
ਇਹਦਾ ਰੇਟ?
ਇਹਦਾ ਰੇਟ ਹੈਗਾ 65,000 ਰੁਪਈਆ ਜੀ, ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਲੋ ਭਰਾ, 65,000 ਰੁਪਏ। ਹਾਂਜੀ ਬਾਈ ਜੀ, ਅਗਲੀ ਝੋਟੀ ਦਾ ਦੱਸੋ।
ਪਹਿਲਣ ਕੱਟੀ ਹੈ ਜੀ, ਦੋ ਦੰਦ ਆ।
ਠੀਕ ਹੈ ਜੀ।
ਇਸ ਟਾਈਮ 12 ਕਿਲੋ ਬੌਹਲੀ ਬਿਲਕੁਲ ਤਿਆਰ ਆ, ਰੈਡੀ ਆ ਜਮਾਂ।
ਠੀਕ ਹੈ ਜੀ।
ਮਗਰ ਕੱਟਾ ਹੈਗਾ, ਚੌਥਾ ਦਿਨ ਸੂਈ ਨੂੰ ਆ।
ਠੀਕ ਹੈ ਜੀ, ਮਗਰ ਕੱਟਾ ਜੀ।
ਹਾਂ ਜੀ।
ਰੇਟ ਭਰਾ ਦਾ?
95,000 ਦੀ ਦੇ ਦਿਆਂਗੇ ਜੀ।
95,000 ਰੁਪਏ ਭਰਾ ਰੇਟ ਆ। ਝੋਟੀ ਸੋਹਣੀ ਆ, ਤੋਰ ਕੇ ਦਿਖਾ ਦੋਗੇ ਜੀ ਮਾੜੀ ਜੀ ਨੂੰ?
ਆ ਤੋਰ ਦਿਓ। ਇੱਕ ਆਪਣੀ ਹੱਥ ਬੰਨ੍ਹ ਕੇ ਦੁਬਾਰੇ ਵੀ ਬੇਨਤੀ ਆ ਵੀਰਾਂ ਨੂੰ।
ਹਾਂਜੀ।
ਬਸ ਜਿੰਨੇ ਆਪਾਂ ਮੁੱਲ ਕਰੇ ਨੇ ਉਹਦੇ ਵਿੱਚੋਂ 1000 ਜਾਂ 500 ਦੀ ਛੋੜ ਵਾਲਾ ਕੰਮ ਹੀ ਆ।
ਖਿੱਚ ਕੇ ਰੇਟ ਦੱਸਿਓ ਜੀ।
ਵੀਰ ਬਣ ਕੇ ਵੱਧ ਜ਼ਿਆਦਾ ਘੱਟ ਵੱਧ ਵਾਲਾ ਫੋਨ ਨਾ ਲਾਵੇ, ਖੇਚਲਾ ਨਾ ਕਰੇ।
ਠੀਕ ਹੈ ਜੀ, ਖਿੱਚ ਕੇ ਰੇਟ ਹੀ ਦੱਸਿਓ ਜੀ।
ਜਮਾ ਖਿੱਚ ਕੇ, ਜਿਵੇਂ ਹੁਣ ਅਗਲਾ ਕਹਿੰਦਾ ਨਾ ਇਹੋ ਜਿਹੀ ਕੱਟੀ ਬਾਈ 95,000 ਦੀ ਤਿਆਰ ਵੀ ਨਹੀਂ ਹੁੰਦੀ।
ਹਾਂਜੀ। ਸਹੀ ਗੱਲ ਹੈ ਜੀ।
ਆਪਾਂ 12 ਕਿਲੋ ਦੁੱਧ ਵਾਲੀ ਦੇ ਦਾਂਗੇ ਅਗਲੇ ਨੂੰ।
ਠੀਕ ਹੈ ਜੀ। ਲੋ ਭਰਾ, ਕੋਈ ਏਖੜ ਨਹੀਂ ਲੱਗੀ, ਕੁਛ ਨਹੀਂ ਲੱਗੀ। ਬਾਈ ਕਹਿੰਦਾ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲਓ।
ਬਾਕੀ ਇੱਕ ਆਪਣਾ ਹੋਰ ਉਸੂਲ ਆ, ਆਪਣੀਆਂ ਜਿੰਨੇ ਵੀ ਚੈਨਲਾਂ ਦੇ ਉੱਤੇ ਵੀਡੀਓ ਹੁੰਦੀਆਂ ਨੇ, ਤੁਸੀਂ ਵੀ ਪਾਈਆਂ ਨੇ।
ਹਾਂਜੀ।
ਮੈਂ ਕਦੇ ਵੀ ਡੰਗਰ ਏਖੜ ਲਾ ਕੇ ਵੀਡੀਓ ਨਹੀਂ ਪਾਉਂਦਾ ਸੂਇਆ ਵਾ।
ਠੀਕ ਹੈ ਜੀ।
ਮੈਂ ਆਈਂ ਬਿਨਾਂ ਏਖੜ ਤੋਂ ਹੀ ਡੰਗਰ ਵੀਡੀਓ ਪਾਉਣਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਦੇਖ ਸਕਦੇ ਹੋ। ਲੋ ਭਰਾ, ਬਾਈ ਕੋਲ ਮੱਝਾਂ ਵੀ ਦਿਖਾਈਆਂ ਜੀ ਤਿੰਨ, ਬਾਕੀ ਗਾਵਾਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਬਾਈ ਜੀ ਨੇ ਦੱਸ ਵੀ ਦਿੱਤਾ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੱਗੀ ਡੇਅਰੀ ਫਾਰਮ ਬਰਨਾਲਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।